ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਇੱਥੇ ਟਾਈਮ ਹੋ ਗਿਆ ਸੀ ਸਵੇਰ ਦਾ 7:45 ਦਾ, ਤਰੀਕ 3 ਨਵੰਬਰ, ਦਿਨ ਸੋਮਵਾਰ, ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਇੱਥੇ ਮੈਂ ਖਵਾ ਰਹੀ ਹਾਂ ਜੀ ਮੰਮੀ ਨੂੰ ਰੋਟੀ। ਤੇ ਤੁਸੀਂ ਸੋਚ ਰਹੇ ਹੋਵੋਗੇ ਹਨਾ ਵੀ ਮੈਂ ਕਿਉਂ ਖਵਾ ਰਹੀ ਹਾਂ, ਆਪ ਕਿਉਂ ਨਹੀਂ ਖਾ ਰਹੇ, ਕਿਉਂਕਿ ਨਾ ਇਹਨਾਂ ਦੇ ਬ੍ਰੇਨ ਦੇ ਵਿੱਚ ਹਲੇ ਕਨਫਿਊਜ਼ਨ ਬਹੁਤ ਜ਼ਿਆਦਾ ਆ ਗਈ। ਪਹਿਲਾਂ ਤਾਂ ਯਾਨੀ ਇਹ ਚਮਚਾ ਫੜਨਾ ਵੀ ਭੁੱਲ ਗਏ ਸੀ, ਪੁੱਠਾ ਹੀ ਚਮਚਾ ਫੜਦੇ ਸੀਗੇ, ਤੇ ਪਰ ਹੁਣ ਦਵਾਈ ਨਾਲ ਵੀ, ਤੁਹਾਡੀਆਂ ਸਾਰਿਆਂ ਦੁਆਵਾਂ ਨਾਲ, ਪਰਮਾਤਮਾ ਦੀ ਮਿਹਰ ਦੇ ਨਾਲ ਚਮਚਾ ਤਾਂ ਇਹ ਸਿੱਧਾ ਫੜਨ ਲੱਗ ਗਏ ਨੇ ਤੇ ਉਹਨੂੰ ਭਰ ਕੇ ਆਪਦੇ ਮੂੰਹ 'ਚ ਪਾਉਣ ਦੀ ਕੋਸ਼ਿਸ਼ ਵੀ ਕਰਦੇ ਨੇ ਹਨਾ। ਪਰ ਮੈਨੂੰ ਆਏਂ ਆ ਵੀ ਹਲੇ ਵੀ ਕਿਤੇ ਉੱਤੇ ਨਾ ਡੋਲ੍ਹ ਲੈਣ ਹਨਾ, ਕੱਪੜੇ ਨਾ ਖਰਾਬ ਕਰ ਲੈਣ, ਇਸ ਕਰਕੇ ਹਲੇ ਵੀ ਮੈਂ ਹੀ ਖਵਾਉਂਦੀ ਹਾਂ। ਤੇ ਬਾਕੀ ਇਹ ਆ ਵੀ ਹੌਲੀ ਹੌਲੀ ਫਰਕ ਪੈ ਰਿਹਾ ਹਨਾ, ਜਿਵੇਂ ਅੱਗੇ ਨਾਲੋਂ ਪਹਿਲਾਂ ਸ਼ੁਰੂ ਦੇ ਵਿੱਚ 1-2% ਫਰਕ ਪਿਆ, ਹੁਣ 3 ਤੋਂ 4% ਸਾਨੂੰ ਫਰਕ ਲੱਗਦਾ ਗਾ। ਬੋਲਣ ਦੇ ਵਿੱਚ ਵੀ ਕਾਫੀ ਕਲੈਰਿਟੀ ਆ ਗਈ ਆ। ਤੇ ਪਰ ਹਲੇ ਵੀ ਜੇ ਆਪਾਂ ਕਹੀਏ ਪੂਰੇ ਤੌਰ 'ਤੇ ਠੀਕ ਨੇ, ਹਲੇ ਵੀ ਪੂਰੇ ਤੌਰ 'ਤੇ ਠੀਕ ਤਾਂ ਨਹੀਂ ਆ। ਚਲੋ ਉਹ ਵੀ ਉਮੀਦ ਆ ਵਾਹਿਗੁਰੂ ਮਿਹਰ ਕਰਨਗੇ, ਉਹ ਵੀ ਫਰਕ ਪਊਗਾ। ਹਰ ਦੁੱਖ ਸੁੱਖ ਜਿਹੜਾ ਆਉਂਦਾ ਕੁਝ ਨਾ ਕੁਝ ਸਿਖਾ ਕੇ ਜਾਂਦਾ ਨਾ। ਪਹਿਲਾਂ ਦੇ ਸ਼ੁਰੂ ਦੇ ਦਿਨਾਂ 'ਚ ਤਾਂ ਮੈਂ ਬਿਲਕੁਲ ਟੁੱਟ ਗਈ ਸੀ, ਪਰ ਸਾਰਿਆਂ ਦੇ ਸਪੋਰਟ ਸਦਕਾ ਹਨਾ, ਸਾਰਿਆਂ ਨੇ ਮੈਨੂੰ ਮੈਂਟਲੀ ਬਹੁਤ ਯਾਨੀ ਕਿ ਸਹਾਰਾ ਦਿੱਤਾ ਵੀ ਤੂੰ ਟੈਨਸ਼ਨ ਨਾ ਲੈ, ਸਭ ਠੀਕ ਹੋ ਜੂ। ਤੇ ਬਾਕੀ ਤੁਸੀਂ ਵੀ ਸਾਰਿਆਂ ਨੇ ਬਹੁਤ ਦੁਆਵਾਂ ਕੀਤੀਆਂ ਤੇ ਉਹਦੇ ਨਾਲ ਵੀ ਮੇਰਾ ਬਹੁਤ ਹੌਸਲਾ ਵਧਿਆ। ਤੇ ਬਾਕੀ ਅੱਜ ਅਰਮਾਨ ਦੇ ਡੈਡੀ ਵੀ ਗਏ ਹੋਏ ਨੇ ਲੁਧਿਆਣੇ DMC ਦੇ ਵਿੱਚ ਤੇ ਮੰਮੀ ਦੀ ਜਿਹੜੀ ਦਵਾਈ ਲੈਣ ਵਾਸਤੇ। ਤੇ ਜਾਣਾ ਤਾਂ ਉਹਨਾਂ ਨੇ ਐਤਵਾਰ ਨੂੰ ਸੀਗਾ, ਤੇ ਪਰ ਫਿਰ ਨਾ ਉਸ ਦਿਨ ਜਾਣੀ ਡਾਕਟਰ ਥੋੜ੍ਹਾ ਟਾਈਮ ਬੈਠੀ ਸੀ ਤੇ ਇਹਨਾਂ ਨੇ ਉੱਦਣ ਮੰਡੀ 'ਚ ਬੈਠੇ ਸੀ, ਜੀਰੀ ਸਿੱਟੀ ਹੋਈ ਸੀ। ਸੋ ਤਾਂ ਕਰਕੇ ਹੁਣ ਵੀ ਅੱਜ ਗਏ ਹੋਏ ਨੇ। ਤੇ ਅਰਮਾਨ ਬੈਠਾ ਗਾ ਤੇ ਉਹ ਆਇਆ ਸੀ ਮੇਰੇ ਨਾਲ ਬਾਹਰੋਂ ਥੋੜ੍ਹਾ ਕੰਮ ਜਿਹਾ ਕਰਵਾ ਕੇ। ਤੇ ਬਾਕੀ ਹੁਣ ਅਰਮਾਨ ਨੂੰ ਵੀ ਮੈਂ ਕਿਹਾ, ਮੈਂ ਕਿਹਾ ਚੱਲ ਹੁਣ ਤੂੰ ਆਪਦਾ ਸਕੂਲ ਜਾਣਾ ਸ਼ੁਰੂ ਕਰ ਲਈ ਹਨਾ, ਤੇ ਵੀ ਚੱਲ ਹੁਣ ਥੋੜ੍ਹਾ ਠੀਕ ਨੇ। ਤੇ ਪਰ ਇਹਦੇ ਡੈਡੀ ਕਹਿੰਦੇ ਵੀ ਹਲੇ ਇੱਕ ਦੋ ਦਿਨ ਹੋਰ ਰੁਕ ਜਾ, ਵੀ ਚੱਲ ਵੈਸੇ ਬਾਥਰੂਮ ਤੱਕ ਵੀ ਹੁਣ ਆਪਣੇ ਆਪ ਕਾਫੀ ਹੱਦ ਤੱਕ ਚਲੇ ਜਾਂਦੇ ਨੇ, ਥੋੜ੍ਹਾ ਜਿਹਾ ਸਹਾਰਾ ਸਾਨੂੰ ਦੇਣਾ ਪੈਂਦਾ ਗਾ। ਪਰ ਇਹਦੇ ਡੈਡੀ ਕਹਿੰਦੇ ਵੀ ਚੱਲ ਹੋਰ ਫਰਕ ਪੈ ਜੂ, ਫਿਰ ਵੀ ਸਾਨੂੰ ਵੀ ਟੈਨਸ਼ਨ ਜਿਹੀ ਨਹੀਂ ਰਹੂਗੀ ਵੀ ਤੂੰ ਵੀ ਘਰੇ ਇਕੱਲੀ ਆ, ਵੀ ਕੰਮ ਵੀ ਕਰਨਾ ਹੁੰਦਾ ਹਨਾ, ਤੇ ਵੀ ਫਿਰ ਕੋਲ ਵੀ ਬੈਠਣਾ ਹੁੰਦਾ। ਸੋ ਇਸ ਕਰਕੇ ਇੱਕ ਦੋ ਦਿਨ ਉਹ ਕਹਿੰਦੇ ਵੀ ਹੋਰ ਅਰਮਾਨ ਤੂੰ ਰੁਕ ਜਾ, ਵੀ ਫਿਰ ਚਲੇ ਜਾਈਂ। ਤੇ ਬਾਕੀ ਅਰਮਾਨ ਨੇ ਇੱਥੇ ਲਾਈ ਹੋਈ ਸੀ ਪੰਜਾਬੀ ਫਿਲਮ, ਉਹ ਦੇਖ ਰਿਹਾ ਸੀਗਾ ਗਿੱਪੀ ਗਰੇਵਾਲ ਦੀ, ਤੇ ਨਾਲ ਹੀ ਮੈਂ ਵੀ ਦੇਖ ਰਹੀ ਸੀਗੀ। ਤੇ ਤੁਸੀਂ ਦੇਖ ਹੀ ਰਹੇ ਹੋ ਹਨਾ, ਮੰਮੀ ਵੀ ਨਾ ਕੁਛ ਬੋਲ ਰਹੇ ਆ, ਨਾ ਕੁਛ ਜਿਹੜਾ ਵੀ ਕੁਛ ਰਿਐਕਟ ਕਰ ਰਹੇ ਆ।
ਕਿਉਂਕਿ ਬ੍ਰੇਨ ਦੇ ਵਿੱਚ ਹੈ ਨਾ ਕਨਫਿਊਜ਼ਨ ਜਦੋਂ ਹੁੰਦੀ ਆ, ਉਦੋਂ ਨਹੀਂ ਸਮਝ ਆਉਂਦਾ ਆਪਾਂ ਨੂੰ ਆਪਾਂ ਕੀ ਕਰਨਾ, ਕੀ ਨਹੀਂ ਕਰਨਾ, ਤੇ ਇਹ ਤਾਂ ਚੀਜ਼ ਹੀ ਇੰਨੀ ਵੱਡੀ ਆ, ਹਨਾ। ਤੇ ਚਲੋ ਵਾਹਿਗੁਰੂ ਮਿਹਰ ਕਰਨਗੇ, ਸਭ ਠੀਕ ਹੋਊਗਾ, ਪੋਜ਼ੀਟਿਵ ਸੋਚ ਰਹੇ।
ਕਾਲਾ ਕਾਲਾ ਰੋਜ਼ ਰੋਜ਼ ਰਾਜਾ ਜਾਂਦੇ ਮਹਾਂ ਰੋਜ਼ ਰਾਜਾ ਜਾਂਦੇ।
ਹੂੰ। ਹੂੰ।
ਪਤਾ ਇਹਨਾਂ ਦਾ ਕੌਣ ਕੋਈ ਨਹਾਉਂਦਾ, ਕਿੱਧਰ ਨੂੰ ਨਹਾਉਂਦਾ। ਅੱਗੇ ਨਹਾਉਂਦੇ ਦਾ ਫਾਇਦਾ ਕੋਈ ਕਰਨਾ।
ਕੋਈ ਨਾ, ਹੌਲੀ ਹੌਲੀ ਪਤਾ ਲੱਗਣ ਲੱਗ ਜੂ। ਲੈ ਫੜ ਦਵਾਈ ਲੈ ਲੈ। ਕੋਈ ਸਿੱਟੀ ਤਾਂ ਨਹੀਂ? ਬਸ। ਬਾਕੀ ਮੰਮੀ ਦੀ ਸਿਹਤ ਨੂੰ ਲੈ ਕੇ ਵੀ ਤੁਹਾਨੂੰ ਪਤਾ ਹੀ ਹੈ ਵੀ ਹਲੇ ਠੀਕ ਨਹੀਂ ਹੈਗੇ, ਕੁਛ ਕੁਛ ਫਰਕ ਪੈਣਾ ਸ਼ੁਰੂ ਹੋ ਗਿਆ। ਤੇ ਮੈਨੂੰ ਵੀ ਪੂਰਾ ਵਿਸ਼ਵਾਸ ਹੈ ਪਰਮਾਤਮਾ ਤੇ ਵੀ ਗੁਰੂ ਮਹਾਰਾਜ ਜੀ ਕਿਰਪਾ ਕਰਨਗੇ ਤੇ ਵੀ ਜਿਹੜਾ ਮੇਰੀ ਮਿਹਨਤ ਵਾਲੀ ਫਲ, ਵੀ ਮੈਨੂੰ ਮਿਹਨਤ ਦਾ ਫਲ ਜ਼ਰੂਰ ਮਿਲੂਗਾ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰਿਆਂ ਨੇ ਬਹੁਤ ਦੁਆਵਾਂ ਦਿੱਤੀਆਂ, ਬਹੁਤ ਅਸੀਸਾਂ ਦਿੱਤੀਆਂ, ਬਹੁਤ ਆਪਦੀ ਰਾਏ ਸਾਡੇ ਨਾਲ ਸਾਂਝੀ ਕੀਤੀ ਵੀ ਅਸੀਂ ਕੀ ਕੁਛ ਇਹਨਾਂ ਨੂੰ ਖਾਣ ਨੂੰ ਦੇ ਸਕਦੇ ਹਾਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡੀਆਂ ਅਸੀਸਾਂ, ਤੁਹਾਡੀਆਂ ਦੁਆਵਾਂ ਸਾਡੇ ਲਈ ਬਹੁਤ ਖਾਸ ਨੇ, ਬਹੁਤ ਮਾਇਨੇ ਰੱਖਦੀਆਂ ਨੇ। ਪਤਾ ਨਹੀਂ ਪਰਮਾਤਮਾ ਕਿਹਦੀ ਅਸੀਸ ਹੈ ਨਾ, ਕਿਹਦੀ ਦੁਆ ਜਿਹੜੀ ਹੈ ਨੇੜੇ ਹੋ ਕੇ ਸੁਣ ਲੈਂਦਾ। ਸੋ ਬਸ ਇਦਾਂ ਹੀ ਆਪਣੀ ਜਿਹੜੀ ਸਪੋਰਟ ਆ ਬਣਾਈ ਰੱਖਿਓ, ਇਦਾਂ ਹੀ ਮੰਮੀ ਲਈ ਦੁਆਵਾਂ ਜ਼ਰੂਰ ਕਰਿਓ ਕਿ ਉਹ ਛੇਤੀ ਤੋਂ ਛੇਤੀ ਠੀਕ ਹੋ ਜਾਣ। ਤੇ ਆਪਾਂ ਵੀ ਇਹੀ ਦੁਆ ਕਰਦੇ ਹਾਂ ਵੀ ਕਦੇ ਵੀ ਪਰਮਾਤਮਾ ਕਿਸੇ ਦੇ ਬੱਚੇ ਨੂੰ ਉਸਦੇ ਮਾਂ-ਬਾਪ ਦੇ ਸੰਬੰਧੀ ਇਹੋ ਜਿਹਾ ਦਿਨ ਕਦੇ ਨਾ ਦੇਖਣਾ ਪਵੇ ਵੀ ਇਹੋ ਜਿਹਾ, ਹਨਾ, ਕਿਉਂਕਿ ਚਲੋ ਬਿਮਾਰੀਆਂ ਛੋਟੀਆਂ ਮੋਟੀਆਂ ਉਹ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਜਿਹੜੀ ਇਹ ਬਿਮਾਰੀ ਆ ਇਹਦਾ ਨਾਂ ਹੀ ਬਹੁਤ ਡਰਾਵਣਾ, ਮਨ ਇੱਕਦਮ ਡਰ ਜਾਂਦਾ। ਤੇ ਹੁਣ ਮੈਂ ਲੱਗੀ ਆ ਮੰਮੀ ਵਾਸਤੇ ਕਿਨੂਆ ਬਣਾਉਣ, ਹਨਾ, ਸਬਜ਼ੀਆਂ ਸੁਬਜ਼ੀਆਂ ਪਾ ਕੇ ਆਪਾਂ ਤਾਜ਼ਾ ਹੀ ਬਣਾਉਂਦੇ ਹੁੰਦੇ ਆ। ਆਥਣੇ ਵੀ ਇਹਨਾਂ ਨੂੰ ਤਾਜ਼ਾ ਬਣਾ ਕੇ ਦਿੰਦੇ ਆ, ਸਵੇਰੇ ਵੀ। ਤੇ ਬਾਕੀ ਰੋਟੀ ਪਾਣੀ ਮੈਂ ਬਣਾ ਲਿਆ ਤੇ ਰਸੋਈ ਵੀ ਮੈਂ ਸਾਫ਼ ਕਰ ਲਈ ਆ, ਝਾੜੂ ਵਗੈਰਾ ਵੀ ਲੱਗ ਗਿਆ। ਬਾਕੀ ਥੋੜੀ ਸੈਟਿੰਗ ਕਰਨ ਵਾਲੀ ਰਹਿੰਦੀ ਆ, ਕਿਉਂਕਿ ਸਬਜ਼ੀਆਂ ਵਗੈਰਾ ਧੋ ਕੇ ਰੱਖੀਆਂ ਹੋਈਆਂ ਨੇ, ਮੈਂ ਦੁੱਧ ਉਬਾਲਣਾ ਰਹਿੰਦਾ। ਬਾਕੀ ਜਿਹੜੇ ਧੋਤੇ ਹੋਏ ਭਾਂਡੇ ਆ ਉਹ ਚੱਕ ਕੇ ਸਾਂਭਣੇ ਰਹਿੰਦੇ ਨੇ ਬਸ, ਹਨਾ, ਬਾਲਟੀ ਵਗੈਰਾ ਧਰਨ ਵਾਲੀ ਰਹਿੰਦੀ ਆ। ਬਾਕੀ ਸਾਰਾ ਕੰਮ ਮੇਰਾ ਹੋ ਗਿਆ ਤੇ ਸਬਜ਼ੀਆਂ ਮੇਰੀਆਂ ਮਟਰ ਵਗੈਰਾ ਕੱਢੇ ਪਏ ਨੇ, ਗਾਜਰ ਆਪਾਂ ਇੱਕ ਪਾਉਣੀ ਆ, ਉਹ ਵੀ ਨਾਲ ਨਾਲ ਫਟਾਫਟ ਛਿੱਲ ਕੇ ਕੱਟ ਲਾਂਗੇ। ਥੋੜਾ ਜਿਹਾ ਪਾਵਾਂਗੇ ਪਿਆਜ਼ ਤੇ ਤੁਹਾਨੂੰ ਦਿਖਾਉਂਦੇ ਆ ਕਿਨੂਆ ਕਿਵੇਂ ਬਣਦਾ। ਬਹੁਤ ਵਧੀਆ ਚੀਜ਼ ਹੈ, ਮੈਂ ਵੀ ਕੱਲ ਥੋੜਾ ਜਿਹਾ ਖਾ ਕੇ ਦੇਖਿਆ ਸੀ, ਬਹੁਤ ਸਵਾਦ ਹੁੰਦਾ।
ਤੇ ਬਹੁਤ ਵਧੀਆ ਇਸ ਚੀਜ਼ ਵਾਸਤੇ, ਤੇ ਤੁਸੀਂ ਵੀ ਖਾ ਸਕਦੇ ਹੋ। ਵੈਸੇ ਕਹਿੰਦੇ ਇਹਦੇ ਨਾਲ ਤਾਕਤ ਬਹੁਤ ਆਉਂਦੀ ਹੈ ਸਰੀਰ ਦੇ ਵਿੱਚ। ਤੇ ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਕਿਨੂਆ, ਕਿਉਂਕਿ ਮੈਂ ਪਹਿਲੀ ਵਾਰ ਇਹ ਚੀਜ਼ ਬਣਾਈ ਆ ਹਨਾ, ਤੇ ਮੈਂ ਕਦੇ ਪਹਿਲਾਂ ਇਹ ਤੋਂ ਪਹਿਲਾਂ ਖਾਧਾ ਵੀ ਨਹੀਂ ਸੀ, ਕਦੇ ਸੁਣਿਆ ਵੀ ਨਹੀਂ ਸੀ। ਤੇ ਹੋ ਸਕਦਾ ਤੁਸੀਂ ਤਾਂ ਖਾਧਾ ਹੋਵੇ, ਲੇਕਿਨ ਮੈਂ ਨਹੀਂ ਕਦੇ ਖਾਧਾ ਸੀ, ਮੈਂ ਕਦੇ ਇਹਦਾ ਨਾਮ ਵੀ ਨਹੀਂ ਸੁਣਿਆ ਸੀ। ਤੇ ਚਲੋ ਜੀ, ਹੁਣ ਮੈਂ ਫਟਾਫਟ, ਕਿਉਂਕਿ ਫਿਰ ਮੰਮੀ ਦਾ ਜਿਹੜਾ ਹੈਗਾ ਉਹਨਾਂ ਨੂੰ ਦਵਾਈ ਵਗੈਰਾ ਵੀ ਦੇਣੀ ਆ ਉਸ ਤੋਂ ਬਾਅਦ, ਤੇ ਬਾਕੀ ਜਿਹੜੀ ਸਰੀਰ ਦੀਆਂ ਦਵਾਈਆਂ ਉਹ ਦੇ ਚੁੱਕੀ ਆ, ਬਾਕੀ ਜਿਹੜੀ ਹੋਰ ਦੇਸੀ ਚੀਜ਼ਾਂ ਉਹ ਵੀ ਮੈਂ ਉਹਨਾਂ ਨੂੰ ਦੇ ਚੁੱਕੀ ਆ, ਜਿਵੇਂ ਹਲਦੀ ਹੋ ਗਈ ਹਨਾ, ਲਸਣ ਹੋ ਗਿਆ, ਨਿੰਮ ਦੇ ਪੱਤੇ ਹੋ ਗਏ, ਤੁਲਸੀ ਹੋ ਗਈ, ਤੇ ਇੱਕ ਆਪਣਾ ਜਿਹੜਾ ਹੈਗਾ ਵਿਨੇਗਰ, ਜਿਹੜਾ ਸੇਬ ਦਾ ਸਿਰਕਾ ਜਿਹਨੂੰ ਆਪਾਂ ਕਹਿ ਦਿੰਦੇ ਆ। ਇੱਥੇ ਮੈਂ ਤੁਹਾਨੂੰ ਦਿਖਾਉਂਦੀ ਆ, ਆ ਪਿਆ ਆਹ ਵਾਲਾ ਸੇਬ ਦਾ ਸਿਰਕਾ। ਤੇ ਇਹ ਆਪਾਂ ਉਹਨਾਂ ਨੂੰ ਥੋੜਾ ਥੋੜਾ ਦੇ ਰਹੇ ਹਾਂ, ਇੱਕਦਮ ਨਹੀਂ ਆਪਾਂ ਦੇ ਰਹੇ, ਥੋੜਾ ਥੋੜਾ ਦੇ ਰਹੇ ਹਾਂ, ਕਿਉਂਕਿ ਇਹ ਵੀ ਖੱਟਾ ਹੁੰਦਾ ਹਨਾ। ਤੇ ਚਲੋ ਜੀ, ਹੁਣ ਜਿਹੜਾ ਬਾਕੀ ਦਾ ਕੰਮ ਉਹ ਵੀ ਮੈਂ ਫਟਾਫਟ ਕੰਪਲੀਟ ਕਰ ਲਵਾਂ ਆਪਣਾ, ਤੇ ਤੁਸੀਂ ਵੀਡੀਓ ਤੇ ਬਣੇ ਰਹੋ। ਚੈਨਲ ਨੂੰ ਹੁਣ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਹੁਣ ਸਾਨੂੰ ਤੁਹਾਡੇ ਸਪੋਰਟ ਦੀ, ਮੈਂਟਲੀ ਸਪੋਰਟ ਦੀ, ਫਾਈਨੈਂਸ਼ੀਅਲੀ ਸਪੋਰਟ ਦੀ ਵੀ ਸਾਨੂੰ ਲੋੜ ਆ, ਕਿਉਂਕਿ ਹੁਣ ਥੋੜੇ ਜਿਹੇ ਹਨਾ ਖਰਚੇ ਵੀ ਵਧੇ ਨੇ, ਤੇ ਬਾਕੀ ਜਿਹੜੀਆਂ ਦੇਸੀ ਚੀਜ਼ਾਂ ਹੁੰਦੀਆਂ, ਔਰਗੈਨਿਕ ਚੀਜ਼ਾਂ ਹੁੰਦੀਆਂ ਖਾਸ ਕਰ, ਇਹ ਥੋੜ੍ਹੀਆਂ ਮਹਿੰਗੀਆਂ ਹੁੰਦੀਆਂ, ਤੁਹਾਨੂੰ ਵੀ ਪਤਾ ਅੱਜ ਦੇ ਟਾਈਮ ਵਿੱਚ ਔਰਗੈਨਿਕ ਚੀਜ਼ਾਂ ਮਿਲਦੀਆਂ ਹੀ ਨਹੀਂ ਹਨਾ। ਚਲੋ ਜੀ, ਹੁਣ ਮੈਨੂੰ ਫਿਰ ਲੇਟ ਨਾ ਹੋ ਜਾਂ, ਮੈਂ ਫਟਾਫਟ ਮੈਂ ਕੰਮ ਸ਼ੁਰੂ ਕਰਾਂ। ਕਿਨੂਆ ਵਾਸਤੇ ਥੋੜੇ ਮੈਂ ਮਟਰ ਕੱਢ ਕੇ ਰੱਖੇ ਹੋਏ ਸੀਗੇ, ਇੰਨੇ ਕੁ ਮਟਰ ਪਾਉਂਗੀ, ਇੱਕ ਮੈਂ ਗਾਜਰ ਛਿੱਲ ਲੈਂਦੀ ਆ। ਆਪਾਂ ਬਿਨਾਂ ਤੇਲ ਤੋਂ, ਬਿਨਾਂ ਘਿਓ ਤੋਂ, ਬਿਨਾਂ ਸਰੋਂ ਦੇ ਤੇਲ ਤੋਂ ਬਣਾਵਾਂਗੇ, ਤੇ ਸਿਰਫ ਪਾਣੀ ਪਾਵਾਂਗੇ ਤੇ ਜੀਰਾ, ਬਾਕੀ ਸਬਜ਼ੀਆਂ ਪਾਵਾਂਗੇ, ਹੋਰ ਕੋਈ ਚੀਜ਼ ਨਹੀਂ ਪਾਉਣੀ ਆਪਾਂ। ਤੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਹਨਾ ਆਪਾਂ ਦੇਖਦੇ ਹੀ ਆ, ਆਪਾਂ ਕਈ ਵਾਰੀ ਕਹਿੰਦੇ ਨਹੀਂ ਹੁੰਦੇ ਵੀ ਕਿਵੇਂ ਪਾਣੀ ਦੇ ਵਿੱਚ ਪਕਾ ਕੇ ਖਾ ਲੈਂਦੇ ਨੇ ਇਹ। ਤੇ ਜਿਹੜੀ ਪਾਣੀ ਦੇ ਵਿੱਚ ਪੱਕੀ ਹੋਈ ਹਨਾ ਦਾਲ ਸਬਜ਼ੀ ਹੁੰਦੀ ਆ, ਜਿਹਦੇ 'ਚ ਤੇਲ ਵਗੈਰਾ ਜ਼ਿਆਦਾ ਨਹੀਂ ਹੁੰਦਾ, ਉਹ ਜ਼ਿਆਦਾ ਸਿਹਤਮੰਦ ਮੰਨੀ ਜਾਂਦੀ ਆ। ਤੇ ਪਰ ਆਪਾਂ ਮੂੰਹ ਦਾ ਸਵਾਦ ਦੇਖਣ ਲੱਗ ਜਾਂਦੇ ਆ ਨਾ, ਆਪਾਂ ਨੂੰ ਐ ਹੁੰਦਾ ਵੀ ਨਹੀਂ ਸਵਾਦ ਨਹੀਂ ਲੱਗਣਾ, ਆਪਾਂ ਭਰ ਭਰ ਕੇ ਤੇਲ ਪਾਉਣੇ ਆ ਵਿੱਚ, ਪਰ ਨਹੀਂ, ਤੇਲ ਮਾੜਾ, ਬਹੁਤ ਮਾੜਾ। ਹੁਣ ਮੈਂ ਤਾਂ ਇਹਨਾਂ ਨੂੰ ਵੀ ਕਹਿਤਾ, ਮੈਂ ਕਿਹਾ ਇੱਕ ਤਾਂ ਚੀਨੀ ਲਿਆਉਣੀ ਬੰਦ ਕਰ ਦਿਓ, ਵੀ ਮੈਂ ਚਾਹ ਬਣਾਉਣੀ ਬੰਦ ਕਰ ਦੇਣੀ ਆ। ਮੈਂ ਕਿਹਾ ਵੀ ਜੇ ਖੰਡ ਲੈ ਕੇ ਆਂਦੀ ਮੈਂ ਚਾਹ ਨਹੀਂ ਬਣਾਉਣੀ, ਮੈਂ ਕਿਹਾ ਗੁੜ ਲੈ ਕੇ ਆਇਆ ਕਰੋ। ਤੇ ਇੱਕ ਮੈਂ ਇਹਨਾਂ ਨੂੰ ਕਹਿਤਾ, ਮੈਂ ਕਿਹਾ ਰਿਫਾਈਂਡ ਅੱਜ ਤੋਂ ਬਾਅਦ ਰਿਫਾਈਂਡ ਨਾ ਲੈ ਕੇ ਆਇਓ, ਤੇ ਸਿਰਫ ਸਰੋਂ ਦਾ ਤੇਲ ਹਨਾ, ਜਿਵੇਂ ਸਬਜ਼ੀਆਂ ਵਗੈਰਾ ਨੂੰ ਤੜਕਾ ਲਾਉਣਾ, ਸਰੋਂ ਦਾ ਤੇਲ ਹੀ ਖਾਇਆ ਕਰਾਂਗੇ। ਤੇ ਰਾਤ ਨਾ ਮੈਂ ਸਬਜ਼ੀਆਂ ਵਾਹਵਾ ਸਾਰੀਆਂ ਪਾ ਕੇ ਬਣਾਇਆ ਸੀ, ਬਹੁਤ ਸਵਾਦ ਬਣਿਆ ਸੀਗਾ। ਤੇ ਸਬਜ਼ੀਆਂ 'ਚ, ਚੌਲਾਂ 'ਚ ਵੀ ਜੇ ਆਪਾਂ ਬਣਾਉਣੇ ਆ ਚੌਲ ਹਨਾ, ਕਈ ਵਾਰੀ ਉਹ 'ਚ ਵੀ ਜੇ ਸਬਜ਼ੀਆਂ ਆਪਾਂ ਵਾਹਵਾ ਸਾਰੀਆਂ ਪਾਈਏ ਕਿੰਨੇ ਸਵਾਦ ਲੱਗਦੇ ਨੇ।
ਜੀ ਆਪਾਂ ਕੜਾਹੀ ਰੱਖ ਲਈ ਤੇ ਹੁਣ ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਵਗੈਰਾ ਕੁਛ ਨਹੀਂ ਪਾਉਣਾ ਤੇ ਆਪਾਂ ਸਿਰਫ ਇਹਦੇ ਵਿੱਚ ਪਾਵਾਂਗੇ ਜੀਰਾ। ਥੋੜ੍ਹੀ ਜਿਹੀ ਕੜਾਹੀ ਗਿੱਲੀ ਆ, ਉਹ ਵੀ ਸੁੱਕ ਜਾਣ ਦੋ ਹਨਾ। ਲਓ ਜੀ, ਆਪਾਂ ਜੀਰਾ ਥੋੜ੍ਹਾ ਜਿਹਾ ਇੱਦਾਂ ਹੀ ਭੁੰਨ ਲਾਂਗੇ ਤੇ ਫਿਰ ਇਹਦੇ ਵਿੱਚ ਪਾਵਾਂਗੇ। ਜੀਰਾ ਭੁੱਜ ਗਿਆ ਨਾ, ਫਿਰ ਪਾਣੀ ਪਾ ਲਾਂਗੇ ਥੋੜ੍ਹਾ ਜਿਹਾ। ਫਿਰ ਪਾਣੀ ਪਾ ਕੇ ਜਿਹੜੀਆਂ ਆਹ ਸਬਜ਼ੀਆਂ ਨੇ, ਪਿਆਜ਼, ਟਮਾਟਰ ਕੱਟੇ ਹੋਏ ਨੇ ਇੱਥੇ, ਆਹ ਹੈਗੀ ਆਪਣੀ ਗਾਜਰ ਤੇ ਮਟਰ, ਇਹ ਚਾਰੇ ਚੀਜ਼ਾਂ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਵਿੱਚ ਹੀ ਪਾ ਦਾਂਗੇ ਹਲਕਾ ਜਿਹਾ ਨੂਣ ਪਾਉਣਾ ਹੈ, ਹਲਕੀ ਜਿਹੀ ਮਿਰਚ ਪਾਉਣੀ ਆ ਬਸ। ਉਹ ਤੋਂ ਬਾਅਦ ਨਾਲ ਹੀ ਆਪਾਂ ਇਹਨਾਂ ਨੂੰ ਥੋੜ੍ਹਾ ਸੇਕ ਲਵਾ ਲਾਂਗੇ ਸਬਜ਼ੀਆਂ ਨੂੰ 5 ਕੁ ਮਿੰਟ, ਫਿਰ ਉਸ ਤੋਂ ਬਾਅਦ ਕਿਨੂਆ ਪਾ ਦਾਂਗੇ, ਹਨਾ। ਵੈਸੇ ਤਾਂ ਕਿਨੂਆ ਵੀ ਥੋੜ੍ਹਾ ਟਾਈਮ ਲੈ ਜਾਂਦਾ ਪੱਕਣ ਲੱਗਿਆ, ਕਿਉਂਕਿ ਮੈਂ ਕੱਲ੍ਹ ਰਾਤ ਪਕਾ ਕੇ ਦੇਖਿਆ, ਹਨਾ। ਤੇ ਪਹਿਲਾਂ ਆਪਾਂ ਇਹਨੂੰ ਥੋੜ੍ਹਾ ਭੁੰਨ ਲੈਂਦੇ ਆ। ਤੇ ਲਓ ਜੀ, ਜੀਰਾ ਆਪਣਾ ਭੁੱਜ ਗਿਆ, ਹੁਣ ਪਾਵਾਂਗੇ ਪਾਣੀ। ਚੱਕੋ, ਪਾਣੀ ਪਾਤਾ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਨੂਣ, ਮਿਰਚ। ਤੇ ਨੂਣ ਵੀ ਤੁਸੀਂ ਦੇਖੋ, ਮੈਂ ਬਿਲਕੁਲ ਥੋੜ੍ਹਾ ਜਿਹਾ ਪਾ ਰਹੀ ਹਾਂ, ਆਪਾਂ ਜ਼ਿਆਦਾ ਨੂਣ ਨਹੀਂ ਪਾਉਣਾ। ਤੇ ਮਿਰਚ ਵੀ ਆਪਾਂ ਥੋੜ੍ਹੀ ਜਿਹੀ ਪਾਉਣੀ ਆ। ਤੇ ਆਹ ਲਓ ਜੀ, ਇੰਨੀ ਕੁ ਮਿਰਚ ਪਾਵਾਂਗੇ ਬਸ, ਠੀਕ ਆ। ਹੋਰ ਆਪਾਂ ਜ਼ਿਆਦਾ ਇਹ 'ਚ ਕੁਛ ਨਹੀਂ ਪਾਉਣਾ। ਨਾਲ ਹੀ ਹੁਣ ਆਪਾਂ ਪਾ ਦਾਂਗੇ ਸਬਜ਼ੀਆਂ ਤੇ ਨਾਲ ਹੀ ਪਾ ਤੇ ਪਿਆਜ਼ ਤੇ ਟਮਾਟਰ। ਹੁਣ ਇਹਦੇ ਵਿੱਚ ਪਾਣੀ ਆਪਾਂ ਹੋਰ ਪਾ ਦਾਂਗੇ, ਫਿਰ ਇਹਨੂੰ ਥੋੜ੍ਹਾ ਉਬਾਲਾ ਦਵਾ ਲਾਂਗੇ, ਫਿਰ ਆਪਾਂ ਕਿਨੂਆ ਪਾਵਾਂਗੇ ਇਹ 'ਚ। ਤੇ ਲਓ ਜੀ, ਇੰਨਾ ਕੁ ਪਾਣੀ ਪਾਤਾ ਆਪਾਂ, ਸਬਜ਼ੀਆਂ ਆਪਣੀਆਂ ਵਧੀਆ ਡੁੱਬ ਗਈਆਂ। ਹੁਣ ਆਪਾਂ ਇਹਨੂੰ ਢੱਕ ਦਾਂਗੇ, ਇੱਕ ਉਬਾਲਾ ਦਵਾਵਾਂਗੇ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਕਿਨੂਆ। ਤੇ ਆਹ ਹੈ ਜੀ ਕਿਨੂਆ, ਆਰਗੈਨਿਕ ਹੈ, ਠੀਕ ਹੈ। ਤੇ ਇਹ ਲਿਖਿਆ ਵੀ ਹੋਇਆ ਨਾ, ਗਲੂਟਨ ਫ੍ਰੀ ਹੈ, ਕੰਪਲੀਟ ਪ੍ਰੋਟੀਨ ਹੈ, ਹੋਲ ਗ੍ਰੇਨ ਹੈ, ਕੋਲੇਸਟ੍ਰੋਲ ਫ੍ਰੀ ਹੈ, ਈਜ਼ੀ ਟੂ ਪ੍ਰਿਪੇਅਰ ਹੈ, ਆਸਾਨੀ ਨਾਲ ਬਣ ਜਾਂਦਾ। ਤੇ ਇਹ ਅੱਧਾ ਕਿਲੋ ਦਾ ਆਪਾਂ ਨੂੰ ਮਿਲਿਆ, 275 ਰੁਪਏ ਦਾ ਮਿਲਿਆ ਸ਼ਾਇਦ, ਹਨੇ 250 ਦਾ ਕਹਿ ਰਹੇ ਸੀ ਇਹ, ਹੁਣ ਮੇਰੇ ਦਿਮਾਗ 'ਚ ਵੀ ਹੈ ਨਹੀਂ। ਤੇ ਇੱਥੇ ਰੇਟ 295 ਲਿਖਿਆ ਹੋਇਆ, ਆਹ ਲਿਖਿਆ ਹੋਇਆ। ਤੇ ਬਾਕੀ ਹੁਣ ਆਪਾਂ ਇਹਨੂੰ ਥੋੜ੍ਹਾ ਕੌਲੀ 'ਚ ਪਾ ਕੇ, ਇੱਧਰ ਆਪਾਂ ਸਬਜ਼ੀਆਂ ਨੂੰ ਉਬਾਲਾ ਆ ਗਿਆ ਸੀ, ਥੋੜ੍ਹਾ ਪਾਣੀ ਹੋਰ ਪਾਤਾ ਤੇ ਹੁਣ ਆਪਾਂ ਜਿਹੜਾ ਕਿਨੂਆ ਪਾ ਦਿੰਦੇ ਹਾਂ ਵਿੱਚ। ਤੇ ਲਓ ਜੀ, ਐਦਾਂ ਦਿਖਦਾ ਕਿਨੂਆ, ਬਰੀਕ ਬਰੀਕ ਜਿਹੇ ਦਾਣੇ ਨੇ ਇਹ। ਬਾਕੀ ਕੱਲ੍ਹ ਰਾਤ ਮੈਂ ਥੋੜ੍ਹਾ ਜਿਹਾ ਵੱਧ ਬਣਾਇਆ ਸੀ, ਫਿਰ ਇਹਨਾਂ ਨੇ ਛੱਡਤਾ ਸੀ ਉਹ, ਤੇ ਫਿਰ ਤਾਂ ਕਰਕੇ ਆਪਾਂ ਥੋੜ੍ਹਾ ਹੀ ਪਾਇਆ ਹੁਣ, ਹਨਾ। ਇੱਕ ਤਾਂ ਇਹ ਮਹਿੰਗਾ ਵੀ ਬਹੁਤ ਆ ਤੇ ਬਾਕੀ ਫਿਰ ਇਹ ਆ ਵੀ ਆਪਾਂ ਫਰੈਸ਼ ਫੂਡ ਹੀ ਦੇਣਾ ਗਾ, ਬੇਹਾ ਖਾਣਾ ਨਹੀਂ ਦੇਣਾ। ਸੋ ਹੁਣ ਮੈਂ ਇਹਨੂੰ ਥੋੜ੍ਹਾ ਧੋ ਲੂੰਗੀ, ਧੋ ਕੇ ਫਿਰ ਆਪਾਂ ਵਿੱਚ ਪਾ ਦਾਂਗੇ। ਲਓ ਜੀ, ਆਪਾਂ ਛਾਣਨੀ 'ਚ ਪਾ ਕੇ ਧੋ ਲਿਆ ਸੀ ਤੇ ਹੁਣ ਆਪਾਂ ਇਹਨੂੰ ਪਾ ਦਾਂਗੇ ਵਿੱਚ।
ਤੇ ਇਹਨੇ ਨਾ ਤੁਸੀਂ ਸੋਚੋਗੇ ਵੀ ਬਹੁਤ ਥੋੜਾ ਪਾਇਆ ਮੈਂ, ਇਹਨੇ ਫੁੱਲ ਜਾਣਾ। ਤੇ ਮੈਂ ਤੁਹਾਨੂੰ ਦਿਖਾਉਂਗੀ। ਤੇ ਸਬਜ਼ੀਆਂ ਦੇ ਜਿੰਨੀਆਂ ਸਬਜ਼ੀਆਂ ਹੋਣਗੀਆਂ ਤਕਰੀਬਨ ਓਨਾ ਹੀ ਇਹਨੇ ਫੁੱਲ ਜਾਣਾ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਮੈਂ ਤੁਹਾਨੂੰ ਬਣਨ ਤੋਂ ਬਾਅਦ ਵੀ ਦਿਖਾਉਂਗੀ। ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾ ਲੈਂਦੇ ਆ ਚੰਗੀ ਤਰ੍ਹਾਂ। ਤੇ ਲਓ ਜੀ, ਆਪਣਾ ਇਹ ਵੀ ਬਣ ਕੇ ਤਿਆਰ ਹੋ ਗਿਆ। ਤੁਸੀਂ ਦੇਖ ਸਕਦੇ ਹੋ ਸਬਜ਼ੀਆਂ ਦੇ ਵਿੱਚ ਹਨਾ ਆ ਹੈਗਾ ਨਾ, ਇਹ ਫੁੱਲ ਕੇ ਦੇਖੋ, ਆਪਾਂ ਥੋੜਾ ਜਿਹਾ ਪਾਇਆ ਸੀ, ਫੁੱਲ ਕੇ ਕਿੰਨਾ ਬਣ ਗਿਆ ਹਨਾ। ਤੇ ਸਬਜ਼ੀਆਂ ਆਪਾਂ ਵੱਧ ਰੱਖੀਆਂ ਨੇ। ਜਿਹੜਾ ਪਾਣੀ ਆ ਇਹ ਵੀ ਆਪਾਂ ਚੰਗੀ ਤਰ੍ਹਾਂ ਮਚਾ ਲਾਂਗੇ ਤੇ ਫਿਰ ਠੰਡਾ ਕਰਕੇ ਫਿਰ ਖਵਾਵਾਂਗੇ। ਤੇ ਸਬਜ਼ੀਆਂ ਵੱਧ ਤਾਂ ਰੱਖੀਆਂ ਹਨਾ, ਕਿਉਂਕਿ ਆਪਾਂ ਇਹਦੇ ਵਿੱਚ ਕੋਈ ਤੜਕਾ ਨਹੀਂ ਲਾਇਆ, ਕੋਈ ਜ਼ਿਆਦਾ ਲੂਣ ਮਿਰਚ ਨਹੀਂ ਪਾਇਆ। ਤੇ ਜੇ ਸਬਜ਼ੀਆਂ ਵੀ ਘੱਟ ਰੱਖਾਂਗੇ ਹਨਾ, ਫਿਰ ਇਹ ਖਾਣ ਨੂੰ ਵੀ ਉਹਨਾਂ ਨੂੰ ਵਧੀਆ ਨਹੀਂ ਲੱਗਣਾ, ਵੀ ਉਹ ਖੁਸ਼ ਹੋ ਕੇ ਖਾਣ, ਤਾਂ ਕਰਕੇ ਆਪਾਂ ਜਿਹੜੀਆਂ ਸਬਜ਼ੀਆਂ ਉਹ ਵੱਧ ਰੱਖੀਆਂ ਨੇ। ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ, ਇਦਾਂ ਦਾ ਬਣ ਕੇ ਤਿਆਰ ਹੁੰਦਾ। ਦੇਖੋ ਵਿੱਚ ਦੀਂਹਦਾ ਨਾ ਤੁਹਾਨੂੰ, ਆਹ ਦੇਖੋ ਆਹ ਚੀਜ਼ ਹਨਾ, ਜਿਵੇਂ ਸਾਬੂਦਾਨਾ ਦੀ ਖਿਚੜੀ ਨਹੀਂ ਹੁੰਦੀ, ਉਹ ਚੀਜ਼ ਜੀ ਹੈ ਹਨਾ। ਤੇ ਲਓ ਜੀ, ਪਾਣੀ ਵੀ ਆਪਣਾ ਇਹਦੇ ਵਿੱਚ ਤਕਰੀਬਨ ਮੱਚ ਗਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੋਰ ਥੋੜਾ ਸੇਕ ਲਵਾ ਕੇ ਫਿਰ ਮੈਂ ਇਹਨੂੰ ਭਾਂਡੇ ਵਿੱਚ ਪਾ ਲੂੰਗੀ ਹੁਣ। ਤੇ ਲਓ ਜੀ, ਮੰਮੀ ਦਾ ਜਿਹੜਾ ਖਾਣਾ ਬਣ ਕੇ ਤਿਆਰ ਹੋ ਗਿਆ ਤੇ ਆ ਵੀ ਆਪਣਾ ਥੋੜਾ ਠੰਡਾ ਹੋ ਜੂ ਫਿਰ ਖਵਾਵਾਂਗੇ। ਨਾਲ ਹੀ ਆਪਾਂ ਕਰ ਲਿਆ ਖੀਰਾ ਕੱਦੂਕਸ। ਤੇ ਵੈਸੇ ਤਾਂ ਊਂ ਵੀ ਖਾ ਲੈਂਦੇ ਆ ਖੀਰਾ, ਪਰ ਮੈਨੂੰ ਇਹ ਆ ਹਨਾ ਵੀ ਕਿਉਂਕਿ ਖੀਰਾ ਥੋੜਾ ਕੈੜਾ ਹੁੰਦਾ, ਵੀ ਚੱਬਣ ਦੇ ਵਿੱਚ ਪ੍ਰੋਬਲਮ ਨਾ ਆਵੇ ਇਹਨਾਂ ਨੂੰ, ਇਸ ਕਰਕੇ ਮੈਂ ਕੱਦੂਕਸ ਕਰ ਦਿੰਦੀ ਹੁੰਦੀ ਆ। ਤੇ ਹੁਣ ਥੋੜਾ ਠੰਡਾ ਕਰਕੇ ਫਿਰ ਆਪਾਂ ਉਹਨਾਂ ਨੂੰ ਉਠਾਉਂਦੇ ਆ ਹੁਣ ਤੇ ਉਹਨਾਂ ਨੂੰ ਖਵਾਉਂਦੇ ਆ। ਵੈਸੇ ਤਾਂ ਉੱਠ ਗਏ ਸੀ ਇੱਕ ਵਾਰੀ, ਦੁਬਾਰਾ ਨੀਂਦ ਆ ਗਈ, ਕਿਉਂਕਿ ਜਿਹੜੀ ਸਵੇਰੇ ਆਪਾਂ ਗੋਲੀਆਂ ਦਿੰਦੇ ਆ ਨਾ ਹਨਾ, ਜਿਹੜੀ ਖਾਲੀ ਪੇਟ ਵਾਲੀਆਂ ਵੀ ਦੇਣੀਆਂ ਹੁੰਦੀਆਂ, ਉਹ ਤੋਂ ਬਾਅਦ ਵੀ ਥੋੜੀ ਜਿਹੀ ਉਹਨਾਂ ਨੂੰ ਨੀਂਦ ਆ ਜਾਂਦੀ ਹੈ। ਤੇ ਚਲੋ ਹੁਣ ਆਪਾਂ ਉਹਨੂੰ ਉਠਾਉਂਦੇ ਆਂਗੇ, ਫਿਰ ਆਪਾਂ ਨੂੰ ਰੋਟੀ ਪਾਣੀ ਖਵਾਉਂਦੇ ਆ। ਤੇ ਇੱਧਰ ਆਪਣਾ ਕਮਰਾ ਕੁਮਰਾ ਵੈਸੇ ਤਾਂ ਸਾਰਾ ਸੈੱਟ ਕਰਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਬਸ ਥੋੜਾ ਜਿਹਾ ਕੱਪੜਾ ਮਾਰਨਾ ਰਹਿੰਦਾ ਗਾ ਢੂੰ ਤੇ ਤੇ ਡਰੋਂ ਤੇ, ਉਹ ਮੈਂ ਰੋਟੀ ਖਵਾ ਕੇ ਫਿਰ ਮਾਰੂੰਗੀ ਕੱਪੜਾ। ਤੇ ਚਲੋ ਮੰਮੀ ਉੱਠ ਜਾ, ਉੱਠ ਜਾ, ਰੋਟੀ ਖਾ ਲਾ ਹੁਣ, ਭੁੱਖ ਲੱਗੀ ਆ ਨਾ?
ਹਾਂ। ਕਿੰਨੇ ਬਾਬਾ ਕਹਿੰਦੇ, ਬਾਬਾ ਜੀ ਕਹਿੰਦੇ,
ਬਾਬਾ ਜੀ
ਬਾਬਾ ਜੀ ਕਿਵੇਂ ਕਹਿ
ਨਹੀਂ, ਮੈਂ ਕਿਹਾ ਰੋਟੀ ਖਾ ਲਾ ਹੁਣ, ਠੰਡੀ ਹੋ ਜੂਗੀ ਫਿਰ ਹਨਾ। ਰੋਟੀ ਖਾ ਕੇ ਵੀ ਉਸ ਤੋਂ ਬਾਅਦ ਵੀ ਦਵਾਈ ਲੈਣੀ ਆ ਨਾ। ਉੱਠਣ ਨੂੰ ਜੀ ਨਹੀਂ ਕਰਦਾ ਬਿਸਤਰੇ 'ਚ।
ਆਹੋ।
ਆਪਾਂ ਇਹਨਾਂ ਨੂੰ ਰੋਟੀ ਖਵਾ ਕੇ ਜੀ ਫਿਰ ਇਹਨਾਂ ਨੂੰ ਬਾਹਰ ਕੱਢਾਂਗੇ ਧੁੱਪ ਦੇ ਵਿੱਚ, ਤੇ ਫਿਰ ਨਾਲੇ ਇਹਨਾਂ ਦਾ ਸਿਰ ਵਗੈਰਾ ਵਾਹ ਦਾਂਗੇ ਤੇ ਫਿਰ ਬਿਸਤਰਾ ਵੀ ਚੱਕ ਦਾਂਗੇ, ਥੋੜੀ ਧੁੱਪ ਲੱਗ ਜੂਗੀ ਬਿਸਤਰੇ ਨੂੰ ਵੀ। ਤੇ ਬਾਕੀ ਹਾਲੇ ਮੌਸਮ ਬਾਹਰ ਠੰਡਾ ਜਿਹਾ ਹੀ ਸੀਗੀ, ਧੁੱਪ ਠੰਡੀ ਜਿਹੀ ਤਾਂ ਨਹੀਂ ਆਪਾਂ ਇਹਨਾਂ ਨੂੰ ਬਾਹਰ ਕੱਢਿਆ ਹਨਾ।
ਹਮ।
ਠੰਡ ਲੱਗਦੀ ਹੈ ਨਾ?
ਉਹ ਠੰਡ ਹੀ ਲੱਗੀ।
ਠੰਡ ਜਿਹੀ ਲੱਗਦੀ ਹੈ ਨਾ। ਹਾਂ ਕੋਈ ਨਾ, ਰੋਟੀ ਖਾ ਕੇ ਫਿਰ ਬਾਹਰ ਨਿਕਲਦੇ ਆਪਾਂ ਹਨਾ। ਜਾਣਾ ਨਾ ਧੁੱਪੇ ਬਹਿਣਾ?
ਹਮ।
ਹਾਂ ਧੁੱਪੇ ਬਹਿਣਾ, ਫਿਰ ਵਿਟਾਮਿਨ ਡੀ ਵੀ ਚਾਹੀਦੀ ਆ। ਚਲ ਉੱਠ ਜਾ ਮੰਮਾ।
ਜਿਹੜਾ
ਇਹਨਾਂ ਤੋਂ ਬਿਮਾਰ ਹੋ ਗਈ ਸੀ।
ਇਹ ਕੁੜੀ ਆਂਟੀ ਦੀ, ਇਹ ਬਹੁਤ ਬਿਮਾਰ ਹੋ ਗਈ ਸੀ ਵਿਚਾਰੀ, ਇਹ ਵੀ ਵੀਕਨੈਸ ਬਹੁਤ ਪੈ ਗਈ ਸੀ ਸਰੀਰ 'ਚ।
ਹਾਂ। ਹੂੰ।
ਹਾਂ, ਤੈਨੂੰ ਵੀ ਵੀਕਨੈਸ ਆ, ਤੂੰ ਵੀ ਠੀਕ ਆ, ਬਸ ਵੀਕਨੈਸ ਆ ਮਾੜੀ ਜਿਹੀ।
ਹੁਣ ਕਮਜ਼ੋਰੀ ਵਾਲੀ ਆ ਗਈ ਸੀ ਨਾ।
ਹਾਂ, ਹੌਲੀ ਹੌਲੀ ਹੁਣ ਕਮਜ਼ੋਰੀ ਠੀਕ ਹੋ ਰਹੀ ਹੈ ਨਾ।
ਹੂੰ।
ਤਾਂ ਹੀ ਤਾਂ ਆਹ ਦਿੰਨੀ ਹੁੰਦੀ ਆ ਮੰਮੀ ਤੈਨੂੰ ਨਿੰਮ ਦੇ ਪੱਤੇ ਵਗੈਰਾ ਖਾਣ ਨੂੰ, ਵੀ ਤਾਕਤ ਪੈ ਜਾ। ਹੁਣ ਤੈਨੂੰ ਜੂਸ ਬਣਾ ਕੇ ਦਊਂਗੀ।
ਪੱਤੇ ਜਿਹੇ ਵੱਧ ਦੇ ਜਾਂਦੇ ਕਦੇ ਕਦੇ ਨਾ।
ਵੱਧ ਦੇ ਦੇਗਾ।
ਬਹੁਤ ਕੌੜੀ ਲੱਗਦੀ। ਮੈਂ ਤਾਂ ਤੰਦਰੁਸਤ ਚਾਹੀਦੀ ਸੱਚੇ ਪਾਤਸ਼ਾਹ।
ਤੂੰ ਤੰਦਰੁਸਤ ਹੋ ਜਾਏਂਗੀ, ਬਸ ਆਹ ਖਾਇਆ ਕਰ ਜਿਹੜੀਆਂ ਚੀਜ਼ਾਂ ਤੈਨੂੰ ਮੈਂ ਦਿੰਦੀ ਹੁੰਦੀ ਆ।
ਹਾਂ। ਹਾਂ।
ਲੈ ਜੂੜਾ ਕਰ ਲਾ ਮੰਮੀ, ਕਰੇਂਗੀ ਜੂੜਾ ਆਪੇ? ਹੱਥ ਦੇਈ, ਦੂਜਾ ਹੱਥ, ਦੂਜਾ ਹੱਥ ਵੀ ਦੇ। ਆ ਕਰ ਲਾ, ਆ ਇਹਨੂੰ ਜੂੜੇ ਨੂੰ ਬਣਾ ਲਾ। ਹਾਂ, ਜਿੰਨਾ ਕੁ ਕਸਣਾ ਕਸ ਲਾ, ਫਿਰ ਮੈਥੋਂ ਬਾਹਲਾ ਕੱਸਿਆ ਜਾਊ। ਬਾਹਲਾ ਨਾ ਕੱਸਿਆ ਕਰ। ਹਾਂ। ਲਓ ਜੀ, ਆਪਣੇ ਜਿਹੜੇ ਕੰਮ ਧੰਦੇ ਨੇ ਉਹ ਤਾਂ ਹੋ ਗਏ ਕੰਪਲੀਟ, ਤੇ ਹੁਣ ਜਿਹੜੇ ਸਵੇਰ ਦੇ ਨੇ ਉਹ ਸਾਰੇ ਕੰਪਲੀਟ ਹੋ ਗਏ, ਤੇ ਹੁਣ ਆਪਾਂ ਦੁਪਹਿਰ ਦੇ ਜਿਹੜੇ ਕੰਮ ਧੰਦੇ ਆ ਉਹ ਕਰਾਂਗੇ। ਉਹ ਵੀ ਹਲੇ ਟਾਈਮ ਪਿਆ ਗਾ, ਕਿਉਂਕਿ ਦੁਪਹਿਰੇ ਮੰਮੀ ਨੂੰ ਦਵਾਈ ਦੇਣੀ ਆ, ਜੂਸ ਵਗੈਰਾ ਦੇਣੇ ਹੁੰਦੇ ਆ, ਹਨਾ। ਦੁਪਹਿਰੇ ਰੋਟੀ ਹੁਣ ਅਸੀਂ ਅੱਜ ਕੱਲ੍ਹ ਅਸੀਂ ਵੀ ਨਹੀਂ ਖਾਂਦੇ, ਮੈਂ ਵੀ ਨਹੀਂ ਖਾਂਦੀ, ਅਰਮਾਨ ਵੀ ਨਹੀਂ ਖਾਂਦਾ, ਤੇ ਬਾਕੀ ਅਸੀਂ ਜਿਹੜੀ ਸਾਡੀ ਰੋਟੀ ਆ ਉਹ ਤਾਂ ਮੈਂ ਸਵੇਰੇ ਬਣਾ ਲੈਂਦੀ ਹਾਂ ਦੁਪਹਿਰ ਦੀ, ਤੇ ਜੇ ਖਾਣੀ ਹੁੰਦੀ ਆ ਕਿਸੇ ਨੇ ਖਾ ਲੈਂਦੇ ਆ, ਨਹੀਂ ਤਾਂ ਕੋਈ ਵੈਸੇ ਅੱਜ ਕੱਲ੍ਹ ਖਾਂਦੇ ਨਹੀਂ ਹੈਗੇ, ਕਿਉਂਕਿ ਦਿਨ ਛੋਟੇ ਹੋ ਗਏ, ਹਨਾ। ਤੇ ਫਿਰ ਜਿਹੜੀ ਰੋਟੀਆਂ ਬਣੀਆਂ ਹੁੰਦੀਆਂ ਉਹ ਫਿਰ ਮੈਂ ਕੀ ਕਰਦੀ ਹਾਂ, ਆਥਣੇ ਅਸੀਂ ਕੁੱਤਿਆਂ ਨੂੰ ਪਾ ਦਿੰਦੇ ਜਿਹੜੇ ਵਾਧੂ ਰੋਟੀਆਂ ਹੁੰਦੀਆਂ, ਆਥਣੇ ਫਿਰ ਤਾਜ਼ੀ ਰੋਟੀ ਹੋਰ ਬਣ ਜਾਂਦੀ ਆ। ਤੇ ਬਾਕੀ ਸਾਰਾ ਦਿਨ ਬਸ ਇੱਦਾਂ ਹੀ ਨਿਕਲ ਜਾਂਦਾ ਕੰਮ ਧੰਦਿਆਂ ਦੇ ਵਿੱਚ, ਤੇ ਕਦੇ ਮੰਮੀ ਲਈ ਕੁਛ ਬਣਾਉਣਾ, ਜੂਸ ਬਣਾਉਣਾ, ਕਦੇ ਦਵਾਈ ਦਾ ਟਾਈਮ ਹੋ ਗਿਆ, ਦਵਾਈ ਵੀ ਦਿਨ ਵਿੱਚ 6 ਵਾਰ ਦੇਣੀ ਹੁੰਦੀ ਹੈ, ਹਨਾ, ਉਹਦਾ ਕਰਕੇ ਵੀ ਫਿਰ ਟਾਈਮ ਜਿਹੜਾ ਬਹੁਤ ਔਖਾ ਹੋ ਰਿਹਾ ਸੀ ਮੈਨੂੰ ਕੱਢਣਾ। ਤੇ ਵੀਡੀਓ ਵੀ ਤੁਹਾਨੂੰ ਪਤਾ ਹੀ ਆ ਕਾਫੀ ਲੇਟ ਹੁੰਦੀਆਂ ਜਾ ਰਹੀਆਂ। ਤੇ ਅਰਮਾਨ ਦੇ ਡੈਡੀ ਮੈਨੂੰ ਕਹਿੰਦੇ ਵੀ ਤੇਰੀ ਇਹ ਵੀ ਮਿਹਨਤ ਕੀਤੀ ਹੋਈ ਆ, ਕਹਿੰਦੇ ਵੀ ਤੂੰ ਆਦਾ ਇੱਧਰ ਨੂੰ ਵੀ ਥੋੜ੍ਹਾ ਧਿਆਨ ਰੱਖ ਲਾ, ਹਨਾ। ਕਹਿੰਦੇ 2 ਵੀਡੀਓ ਚੱਲ ਤੂੰ ਆਪਣੀ ਐਡਵਾਂਸ ਲੈ ਕੇ ਚੱਲ ਆ, ਵੀ ਤਾਂ ਕਿ ਜੇ ਕਦੇ ਨਾ ਵੀ ਬਣੇ ਵੀਡੀਓ ਤੇਰੇ ਕੋਲ ਬਣੀ ਪਈ ਜਿਹੜੀ ਉਹ ਪਾ ਸਕਦੀ ਆ। ਤੇ ਤੁਹਾਨੂੰ ਵੀ ਪਤਾ ਹੀ ਆ, ਹਨਾ, 1 ਸਾਲ ਦੀ ਮਿਹਨਤ ਆ, ਬਹੁਤ ਮਿਹਨਤ ਕੀਤੀ ਆ ਮੈਂ ਚੈਨਲ 'ਤੇ ਵੀ। ਸੋ ਇੱਥੋਂ ਤੱਕ ਆਪਾਂ ਪਰਮਾਤਮਾ ਦੀ ਮਿਹਰ ਤੇ ਤੁਹਾਡੇ ਸਾਰਿਆਂ ਦੇ ਸਪੋਰਟ ਸਦਕਾ ਹੀ ਆਏ ਆ, ਤੇ ਹੋਰ ਜ਼ਿਆਦਾ ਸਪੋਰਟ ਕਰਿਓ, ਕਿਉਂਕਿ ਹੁਣ ਤਾਂ ਸਾਨੂੰ ਤੁਹਾਡੇ ਸਪੋਰਟ ਦੀ ਹੋਰ ਵੀ ਜ਼ਿਆਦਾ ਲੋੜ ਹੈ।
ਤੇ ਬਾਕੀ ਬਸ ਮੰਮੀ ਦੇ ਨਾਲ ਮਤਲਬ ਸਾਰਾ ਦਿਨ ਇੱਦਾਂ ਹੀ ਨਿਕਲ ਜਾਂਦਾ। ਇਹ ਹੁੰਦਾ ਵੀ ਹਨਾ, ਕਿਉਂਕਿ ਜਿਹੜਾ ਹੁਣ ਇਹ ਟਾਈਮ ਹੈ ਨਾ, ਇੱਕ ਤਾਂ ਉਹਨਾਂ ਨੂੰ ਸਾਡੀ ਸਭ ਤੋਂ ਵੱਧ ਲੋੜ ਆ। ਇੱਕ ਜਦੋਂ ਕਿਸੇ ਚੀਜ਼ ਨੂੰ ਖੋਹਣ ਦਾ ਡਰ ਹੁੰਦਾ ਨਾ, ਫਿਰ ਆਪਾਂ ਨੂੰ ਹੋਰ ਵੀ ਜ਼ਿਆਦਾ ਅਟੈਚਮੈਂਟ ਜਿਹੀ ਹੋ ਜਾਂਦੀ ਹੈ, ਹੋਰ ਵੀ ਜ਼ਿਆਦਾ ਇਹ ਹੁੰਦਾ ਵੀ ਆਪਾਂ ਵੱਧ ਤੋਂ ਵੱਧ ਟਾਈਮ ਉਸ ਇਨਸਾਨ ਨਾਲ ਬਿਤਾਈਏ ਜੋ ਅੱਜ ਮੁਸ਼ਕਿਲ ਦੇ ਵਿੱਚ ਆ, ਹਨਾ। ਸੋ ਅਗਰ ਤੁਹਾਡੇ ਵੀ ਮਾਂ-ਬਾਪ ਹੈਗੇ ਆ, ਵੱਧ ਤੋਂ ਵੱਧ ਟਾਈਮ ਉਹਨਾਂ ਦੇ ਨਾਲ ਬਿਤਾਓ, ਕਿਉਂਕਿ ਕੰਮ ਧੰਦੇ ਤਾਂ ਹੁੰਦੇ ਹੀ ਰਹਿੰਦੇ ਆ, ਹਨਾ, ਜ਼ਿੰਦਗੀ ਦੇ ਵਿੱਚ। ਤੇ ਲੇਕਿਨ ਜਿਹੜਾ ਇਹ ਟਾਈਮ ਹੁੰਦਾ, ਇਹਨੂੰ ਆਪਾਂ ਹਮੇਸ਼ਾ ਮਿਸ ਕਰਦੇ ਹਾਂ। ਤੇ ਜਦੋਂ ਕਦੇ ਰੱਬ ਨਾ ਕਰੇ ਜੋ ਫੇਸ ਅਸੀਂ ਕੀਤੀ ਚੀਜ਼, ਉਹ ਰੱਬ ਪਰਮਾਤਮਾ ਕਿਸੇ ਨੂੰ ਨਾ ਉਹ ਦਿਨ ਦਿਖਾਵੇ, ਚਾਹੇ ਕੋਈ ਦੁਸ਼ਮਣ ਵੀ ਆ। ਤੇ ਪਰ ਫਿਰ ਵੀ ਨਾ ਮੈਂ ਇੱਕ ਚੀਜ਼ ਜ਼ਰੂਰ ਕਹੂੰਗੀ, ਜਦੋਂ ਕਿਸੇ ਚੀਜ਼ ਨੂੰ ਖੋਹਣ ਦਾ ਡਰ ਹੁੰਦਾ ਨਾ ਆਪਾਂ ਨੂੰ, ਤਾਂ ਫਿਰ ਉਹਦੀ ਅਸਲ ਜਿਹੜੀ ਕੀਮਤ ਆਪਾਂ ਕਹਿ ਸਕਦੇ ਹਾਂ, ਤੇ ਉਦੋਂ ਅਸਲ ਦੇ ਵਿੱਚ ਪਤਾ ਚੱਲਦੀ ਹੈ, ਉਦੋਂ ਫਿਰ ਆਪਾਂ ਨੂੰ ਪਤਾ ਚੱਲਦਾ ਵੀ ਆਪਾਂ ਕੀ ਹੁਣ ਤੱਕ ਗਵਾ ਰਹੇ ਸੀ, ਹਨਾ। ਸੋ ਇਸ ਕਰਕੇ ਵੱਧ ਤੋਂ ਵੱਧ ਟਾਈਮ ਆਪਣੇ ਮਾਂ-ਬਾਪ ਨਾਲ ਜ਼ਰੂਰ ਬਿਤਾਇਆ ਕਰੋ ਤੇ ਪਤਾ ਨਹੀਂ ਹੁੰਦਾ ਹਨਾ ਅਗਲਾ ਪਲ ਕਿਹੋ ਜਿਹਾ ਆਉਣਾ, ਕਿਹੋ ਜਿਹਾ ਨਹੀਂ ਆਉਣਾ। ਵੈਸੇ ਮੇਰੀ ਇਹੀ ਅਰਦਾਸ ਹੈ ਕਿ ਵਾਹਿਗੁਰੂ ਸਭ ਦੇ ਮਾਂ-ਬਾਪ ਨੂੰ ਤੰਦਰੁਸਤੀਆਂ ਬਖਸ਼ੇ, ਸਭ ਦੇ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰੇ ਪਰਿਵਾਰ ਹੱਸਦੇ ਵਸਦੇ ਰਹਿਣ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦੇ ਵੀ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।